Sukhjit Singh, toll plaza worker union Punjab ਤੋਂ ਬਾਈ।
ਜੀ ਜੀ।
ਇਹ ਲੰਗਰ ਚੱਲਦੇ ਨੂੰ ਬਾਈ 18-19 ਦਿਨ ਹੋ ਗਏ ਕਿਸਾਨੀ ਸੰਘਰਸ਼ ਲਈ, ਜੋ ਆਪਣੇ ਖਨੌਰੀ ਤੇ ਸ਼ੰਭੂ ਬਾਰਡਰ ਉੱਧਰ ਵੀ ਲਾਏ ਹੋਏ ਆਪਣੇ ਲੰਗਰ ਵੀ, ਉੱਥੇ ਮੁੰਡੇ ਆਪਣੇ ਮਹਾਨ ਯੋਧੇ ਜਾਂਦੇ ਨੇ ਜਿਹੜੇ, ਉਹਨਾਂ ਦੀ ਸੇਵਾ 'ਚ ਵੀਰੇ।
ਅੱਛਾ,
ਆਪਣੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਬੈਠੇ ਨੂੰ 36-37 ਦਿਨ ਹੋ ਗਏ, ਪਰ ਸਰਕਾਰਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਅਸੀਂ ਉਹ ਮਾਨ ਜੋ ਇੱਥੋਂ ਦੀ ਮਹਾਨ ਯੋਧੇ ਜਾਂਦੇ ਨੇ, ਉਹਨਾਂ ਨੂੰ ਤਰੋ ਤਾਜ਼ਾ ਕਰਕੇ ਭੇਜਦੇ ਹਾਂ ਬਾਈ ਅੱਗੇ।
ਤੇ ਬਾਈ ਜੀ ਟੋਲ ਪਲਾਜ਼ਾ ਵੀ ਫ੍ਰੀ ਹੈ ਸਾਰਾ ਤੇ ਗੱਡੀਆਂ ਵੀ ਉਦਾਂ ਹੀ ਲੰਘ ਰਹੀ ਨੇ। ਕਿਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਸੋਚਿਆ? ਤੁਹਾਡੇ ਤੇ ਕੋਈ ਪ੍ਰੈਸ਼ਰ, ਕੋਈ ਤੁਹਾਡੇ ਤੇ ਦਬਾਅ ਸਰਕਾਰਾਂ ਵੱਲੋਂ?
ਸਾਡੇ ਲਈ ਕੁਰਬਾਨੀਆਂ ਕਰਨ ਨੂੰ ਤਿਆਰ ਬੈਠੇ ਨੇ, ਪਰ ਸਾਡਾ ਹੀ ਫਰਜ਼ ਬਣਦਾ ਬਾਈ ਜੀ, ਟੋਲ ਕੀ ਅਸੀਂ ਪੂਰਾ ਪੰਜਾਬ ਦੇ ਟੋਲ ਬੰਦ ਕਰ ਸਕਦੇ ਹਾਂ ਬਾਈ ਜੀ। ਬਾਬੇ ਨਾਨਕ ਜੀ ਦੀ ਕਿਰਪਾ ਨਾਲ ਕੋਈ ਪਤਾ ਨਹੀਂ ਬਾਈ, ਜਿੰਨਾ ਚਿਰ ਸੰਘਰਸ਼ ਚੱਲੇ ਓਨਾ ਚਿਰ ਚਲਾਈ ਰੱਖੀਏ, ਜਿੰਨਾ ਚਿਰ ਮਾਲਕ ਦੀ ਕਿਰਪਾ ਰਹੂ ਓਨਾ ਚਿਰ ਚੱਲਦੀ ਰਹੂ ਬਾਈ ਜੀ।
ਕੰਪਨੀ ਨਹੀਂ ਕਹਿ ਰਹੀ ਕਿ ਤੁਸੀਂ ਟੋਲ ਫ੍ਰੀ ਕੀਤਾ, ਇਹ ਘਾਟੇ 'ਚ ਜਾ ਰਹੀਆਂ?
ਨਹੀਂ ਨਹੀਂ ਨਹੀਂ, ਕੰਪਨੀ ਵੀ ਸਾਡਾ ਪੂਰਾ ਸਮਰਥਨ ਕਰ ਰਹੀ ਜੀ, ਕੋਈ ਗੱਲ ਨਹੀਂ, ਕੰਪਨੀ ਵੀ ਆਪਣਾ ਭਾਈਚਾਰਾ ਹੈ। ਉਹ ਕਹਿੰਦੇ ਕੋਈ ਗੱਲ ਨਹੀਂ, ਜਦੋਂ ਆਪਣੇ ਸੰਘਰਸ਼ ਯੋਧੇ ਆਪਣੇ ਉੱਥੇ ਬੈਠੇ ਨੇ, ਆਪਣੀ ਜ਼ਿੰਦਗੀ ਦਾਅ ਤੇ ਲਾ ਬੈਠੇ ਨੇ, ਤਾਂ ਆਪਾਂ ਇੰਨਾ ਕੁ ਸਹਿਯੋਗ ਪਾ ਸਕਦੇ ਹਾਂ।
ਮੇਰੇ ਕੋਲ 2.5 ਕਿੱਲੇ ਜ਼ਮੀਨ ਦੇ ਨੇ, ਮੈਂ ਉਰੇ ਸੰਘਰਸ਼ ਲੜ ਰਿਹਾ ਹਨਾ, ਪਰ 15 15 20 20 ਕਿੱਲਿਆਂ ਯਾਰ ਘਰੇ ਬੈਠੇ ਨੇ, ਸਾਤੋਂ ਸੜਿਆਂ ਦੇ ਲੈ ਕੇ ਉਹ ਸਵਾਦ ਲੈਂਦੇ ਨੇ ਯਾਰ। ਉੱਥੇ ਕਿਵੇਂ ਸੰਘਰਸ਼ ਹੈ ਤਾਂ ਯਾਰ ਬਾਈ, ਪਤਾ ਨਹੀਂ ਕੀ ਗੱਲ ਹੈ ਯਾਰ, 15 15 ਕਿੱਲੇ ਵਾਲੇ ਸਾਤੋਂ ਘਰੇ ਜਾ ਕੇ ਸਵਾਦ ਲੈਂਦੇ ਨੇ ਬਾਈ।
ਖੂਨ ਚਿੱਟਾ ਹੋ ਗਿਆ ਬਾਈ, ਕੀ ਗੱਲ ਹੋ?
ਸੰਘਰਸ਼ 'ਚ ਕਿੰਨਾ ਇਕੱਠ ਹੈ ਯਾਰ, ਤੁਰ ਤੁਰ ਹੀ ਰਹੇ ਯਾਰ ਲੋਕ, ਪਤਾ ਨਹੀਂ ਕੀ ਚੱਕਰ ਹੈ ਯਾਰ। ਅਸੀਂ ਵੀ ਤਾਂ ਯਾਰ ਖੜੀਆਂ ਬਾਈ, ਸਾਡੇ ਤੇ ਕਿਹੜਾ ਸਾਡੇ ਕੋਲ ਗੋਲਾ ਮਾਰਤਾ।
ਪਰ ਆਪਣੀ ਅੱਜ ਫਸਲਾਂ ਦੇ ਨਸਲਾਂ ਨੂੰ ਬਚਾਉਣ ਦੀ ਲੜਾਈ ਹੈ, ਅੱਜ ਆਪਾਂ ਨੂੰ ਇੱਕ ਹੋਣ ਦੀ ਜ਼ਰੂਰਤ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਹੋਰ ਬਾਰਡਰਾਂ ਤੇ ਕਿਸਾਨਾਂ ਦੇ ਧਰਨੇ ਨੇ ਜਿਹੜੇ ਚੱਲ ਰਹੇ ਨੇ। ਸੋ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ 36 ਦਿਨ ਹੋ ਗਏ ਨੇ ਜਿਹੜੇ ਮਰਨ ਵਰਤ ਤੇ ਡਟੇ ਹੋਏ ਨੇ। ਸੋ ਆਪਣੀਆਂ ਹੱਕੀ ਮੰਗਾਂ ਮਨਵਾਉਣ ਦੇ ਲਈ ਜਦੋਂ ਆਪਾਂ ਖਨੌਰੀ ਵੱਲ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ 7 ਕਿਲੋਮੀਟਰ ਪਿੱਛੇ ਇੱਕ ਟੋਲ ਪਲਾਜ਼ਾ ਆਉਂਦਾ ਏ। ਉੱਥੇ ਤੁਸੀਂ ਦੇਖ ਰਹੇ ਹੋ ਤਸਵੀਰਾਂ, ਨਿਰੰਤਰ 18-19 ਦਿਨਾਂ ਤੋਂ ਲੰਗਰ ਆ ਜਿਹੜਾ ਚਾਹ ਅਤੇ ਬਿਸਕੁਟਾਂ ਦਾ ਚੱਲ ਰਿਹਾ ਏ। ਇਹ ਇਕੱਲੇ ਕਿਸਾਨਾਂ ਲਈ ਨਹੀਂ, ਹਰ ਇੱਕ ਵਰਗ ਆ ਜਿਹੜਾ ਇੱਥੇ ਜਾਂਦੇ ਆਉਂਦੇ ਵੀਰ, ਠੰਡ ਦਾ ਟਾਈਮ ਆ, ਚਾਹ ਤੇ ਬਿਸਕੁਟ ਛਕ ਕੇ ਜਾਂਦੇ ਨੇ। ਸੋ ਕੌਣ ਨੇ ਵੀਰ, ਕਿੱਦਾਂ ਇਹਨਾਂ ਦੇ ਮਨ ਚ ਆਇਆ, ਸਾਰੀ ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਅਸੀਂ ਅੱਗੇ ਵੀ ਲੰਘਦੇ ਹਾਂ, ਦੇਖਦੇ ਹਾਂ 18-19 ਦਿਨਾਂ ਤੋਂ ਇਹ ਲੰਗਰ ਇਸੇ ਤਰ੍ਹਾਂ ਚੱਲ ਰਿਹਾ ਨਿਰੰਤਰ ਚਾਹ ਤੇ ਬਿਸਕੁਟਾਂ ਦਾ। ਆਪਣੀ ਸੰਸਥਾ ਕਿਹੜੀ ਆ, ਕਿਸ ਤਰ੍ਹਾਂ ਤੁਹਾਡੇ ਮਨ ਦੇ ਵਿੱਚ ਆਇਆ ਤੇ ਇਹ ਉਪਰਾਲਾ ਕਰ ਰਹੇ ਹੋ ਤੁਸੀਂ?
ਬਾਈ ਜੀ, ਸਾਡੀ toll plaza worker union Punjab union ਹੈ ਸਾਡੀ, ਪੂਰੇ ਪੰਜਾਬ ਦੀ ਜਿੰਨੇ ਮੁਲਾਜ਼ਮ ਟੋਲਾਂ ਦੇ ਕੰਮ ਕਰਦੇ ਨੇ ਉਹਨਾਂ ਦੀ ਇੱਕ ਯੂਨੀਅਨ ਹੈ।
ਜੀ
ਮੈਂ ਸੂਬਾ ਮੀਤ ਪ੍ਰਧਾਨ ਸੁਖਜੀਤ ਸਿੰਘ, ਟੋਲ ਪਲਾਜ਼ਾ worker union Punjab ਤੋਂ ਬਾਈ। ਇਹ ਲੰਗਰ ਚੱਲਦੇ ਨੂੰ ਬਾਈ 18-19 ਦਿਨ ਹੋ ਗਏ। ਕਿਸਾਨੀ ਸੰਘਰਸ਼ ਲਈ ਜੋ ਆਪਣੇ ਖਨੌਰੀ ਤੇ ਸ਼ੰਭੂ ਬਾਰਡਰ ਉਧਰ ਵੀ ਲਾਏ ਹੋਏ ਆਪਣੇ ਲੰਗਰ ਵੀ, ਉੱਥੇ ਮੁੰਡੇ ਆਪਣੇ ਮਹਾਨ ਯੋਧੇ ਜਾਂਦੇ ਨੇ ਜਿਹੜੇ, ਉਹਨਾਂ ਦੀ ਸੇਵਾ 'ਚ ਵੀਰੇ। ਆਪਣੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਬੈਠੇ ਨੂੰ 36-37 ਦਿਨ ਹੋ ਗਏ, ਪਰ ਸਰਕਾਰਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਅਸੀਂ ਉਹ ਮਾਨ ਜੋ ਇੱਥੋਂ ਦੀ ਮਹਾਨ ਯੋਧੇ ਜਾਂਦੇ ਨੇ, ਉਹਨਾਂ ਨੂੰ ਤਰੋ ਤਾਜ਼ਾ ਕਰਕੇ ਭੇਜਦੇ ਹਾਂ ਬਾਈ ਅੱਗੇ।
ਜੀ।
ਹਾਂਜੀ।
ਤੇ ਬਾਈ ਜੀ, ਟੋਲ ਪਲਾਜ਼ਾ ਵੀ ਫ੍ਰੀ ਹੈ ਸਾਰਾ ਤੇ ਗੱਡੀਆਂ ਵੀ ਉਦਾਂ ਹੀ ਲੰਘ ਰਹੀ ਨੇ। ਕਿਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਸੋਚਿਆ? ਤੁਹਾਡੇ ਤੇ ਕੋਈ ਪ੍ਰੈਸ਼ਰ, ਕੋਈ ਤੁਹਾਡੇ ਤੇ ਦਬਾਅ ਸਰਕਾਰਾਂ ਵੱਲੋਂ?
ਨਾ ਜੀ ਨਾ, ਕੋਈ ਪ੍ਰੈਸ਼ਰ ਨਹੀਂ ਹੈਗਾ ਬਾਈ ਜੀ। ਜਦੋਂ ਸਾਡੇ ਲਈ ਕੁਰਬਾਨੀਆਂ ਕਰਨ ਨੂੰ ਤਿਆਰ ਬੈਠੇ ਨੇ, ਫਿਰ ਸਾਡਾ ਹੀ ਫਰਜ਼ ਬਣਦਾ ਬਾਈ ਜੀ। ਟੋਲ ਕੀ, ਅਸੀਂ ਪੂਰਾ ਪੰਜਾਬ ਦੇ ਟੋਲ ਬੰਦ ਕਰ ਸਕਦੇ ਹਾਂ। ਜਦੋਂ ਸਾਡੇ ਆਗੂ ਇੱਥੇ ਬੈਠੇ ਨੇ ਤਾਂ ਸਾਡਾ ਹੀ ਸਹਿਯੋਗ ਬਣਦਾ ਵੀ ਅਸੀਂ ਉਹਨਾਂ ਨੂੰ ਦਈਏ।
ਕਿੰਨੀ ਆ ਤੁਹਾਡੇ ਟੋਲ ਪਲਾਜ਼ੇ ਨੇ ਜਥੇਬੰਦੀ ਦੇ ਵਿੱਚ?
ਸਾਡੇ ਲਗਭਗ 43 ਟੋਲ ਪਲਾਜ਼ੇ ਨੇ ਜੀ।
43 ਟੋਲ ਪਲਾਜ਼ੇ ਨੇ।
ਹਾਂਜੀ ਹਾਂ।
ਤੇ ਸਾਰੇ ਵੀਰ ਇਦਾਂ ਹੀ ਆਪਣੇ ਪੰਜਾਬ ਦੇ ਹੋਣੇ ਉੱਥੇ?
ਹਾਂ, ਸਾਰੇ ਮੁੰਡੇ ਹੁਣ ਪੰਜਾਬੀ ਲੱਗੇ ਹੋਏ ਨੇ ਜੀ। ਪਹਿਲਾਂ ਯੂਪੀ ਤੋਂ ਹੁੰਦੇ ਸੀਗੇ, ਉਹ ਪਹਿਲਾਂ ਕੰਪਨੀਆਂ ਵੀ ਉਹਨਾਂ ਨਾਲ ਧੱਕਾ ਕਰਦੇ ਹੁੰਦੇ ਸੀ, 12-12 ਘੰਟੇ ਕੰਮ ਲੈਂਦੇ ਹੁੰਦੇ ਸੀ। ਹੁਣ ਆਪਣੀ ਪੰਜਾਬ ਦੀ ਟੋਲ ਯੂਨੀਅਨ ਬਣੀ ਹੈ ਜਦੋਂ ਦੀ, 8 ਘੰਟੇ ਡਿਊਟੀ ਕਰਦੇ ਨੇ, ਵਧੀਆ ਮੈਡੀਕਲ, PF, ESI ਸਭ ਕੁਝ ਵਧੀਆ, ਸੈਲਰੀ ਵਧੀਆ ਮਿਲਦੀ ਉਹਨਾਂ ਨੂੰ।
ਠੀਕ ਹੈ।
ਹਾਂਜੀ ਹਾਂ। ਤੇ ਬਾਕੀ ਜਿਹੜਾ ਕੱਲ ਪੰਜਾਬ ਬੰਦ ਸੀ ਜਾਂ ਹੋਰ ਪਹਿਲਾਂ ਕੋਈ ਪ੍ਰੋਗਰਾਮ ਹੁੰਦੇ ਨੇ, ਸਾਡੀ ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ ਦੇ ਵੱਲੋਂ ਵੱਖ-ਵੱਖ ਟੋਲਾਂ ਦੇ ਜਿੱਥੇ ਵੀ ਜਥੇਬੰਦੀ ਨੇ ਕੋਈ ਕਾਲ ਹੁੰਦੀ ਹੈ, ਉੱਥੇ ਜਾ ਕੇ ਪੂਰਾ ਸਮਰਥਨ ਕਰਦੇ ਨੇ, ਲੰਗਰ ਦੀ ਸੇਵਾ ਕਰਦੇ ਨੇ।
ਜੀ।
ਹਾਂਜੀ ਹਾਂ।
ਬਹੁਤ ਵੱਡਾ ਉਪਰਾਲਾ ਕਰ ਰਹੇ ਹੋ ਜੀ।
ਬਾਬਾ ਨਾਨਕ ਜੀ ਦਾ ਚਲਾਇਆ ਹੋਇਆ ਲੰਗਰ ਇਹ ਸਦਾ ਚੱਲਦਾ ਰਹੂਗਾ, ਕਿਤੇ ਕਮੀ ਨਹੀਂ ਆਉਂਦੀ ਕਿਸ ਚੀਜ਼ ਦੀ ਜੀ।
ਕੀ ਨਾਮ ਹੈ ਜੀ ਆਪਣਾ?
ਲਖਵੀਰ ਸਿੰਘ ਜੀ।
ਲਖਵੀਰ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ, ਬਹੁਤ ਵੱਡਾ ਉਪਰਾਲਾ ਕਰ ਰਹੇ ਹੋ, ਇੱਕ ਜੌਬ ਕਰਦੇ ਹੋ ਤੁਸੀਂ, ਇਹ ਵੀ ਸਾਰਾ ਸਿਸਟਮ ਆ ਜਿਹੜਾ ਸਰਕਾਰ ਦੇ ਅਧੀਨ ਆਉਂਦਾ ਹੈ, ਚਾਹੇ ਪ੍ਰਾਈਵੇਟ ਅਦਾਰੇ ਚਲਾ ਰਹੇ ਨੇ, ਪਰ ਸਾਰਾ ਸਿਸਟਮ ਉੱਥੇ ਆ, ਫਿਰ ਵੀ ਤੁਸੀਂ ਐਡਾ ਵੱਡਾ ਉਪਰਾਲਾ ਕਰ ਰਹੇ ਹੋ, ਟੋਲ ਵੀ ਫ੍ਰੀ ਨੇ, ਉਹ ਇਕੱਲੇ ਕਿਸਾਨਾਂ ਲਈ ਨਹੀਂ, ਹਰ ਇੱਕ ਵਰਗ ਦੇ ਲਈ।
ਬਾਬੇ ਨਾਨਕ ਦੀ ਕਿਰਪਾ ਹੈ ਜੀ, ਬਸ ਉਹਦੇ ਕਰਕੇ ਅਸੀਂ ਲੰਗਰ ਲਾ ਰੱਖਿਆ ਬਾਬੇ ਦੀ ਕਿਰਪਾ ਨਾਲ।
ਜੀ। ਤੇ ਹੋਰ ਵੀ ਵੀਰ ਨੇ। ਹਾਂਜੀ, ਕੀ ਨਾਮ ਹੈ ਜੀ?
ਜਸਪ੍ਰੀਤ ਸਿੰਘ ਹੈ ਜੀ।
ਜਸਪ੍ਰੀਤ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਬਹੁਤ ਵੱਡਾ ਉਪਰਾਲਾ ਹੈ ਜਿਹੜਾ ਕਰ ਰਹੇ ਹੋ, ਟੋਲ ਫ੍ਰੀ ਆ, ਲੰਗਰ ਲਗਾਇਆ ਹੈ ਲਗਾਤਾਰ 18-19 ਦਿਨ ਹੋ ਗਏ ਨੇ, ਅਸੀਂ ਲੰਘਦੇ ਹਾਂ ਇੱਥੋਂ ਦੇਖਦੇ ਹਾਂ, ਤੇ ਹਰ ਇੱਕ ਵੀਰ, ਉਹ ਇਕੱਲੇ ਕਿਸਾਨ ਨਹੀਂ, ਕੋਈ ਵੀ ਗੱਡੀਆਂ ਟਰੱਕਾਂ ਵਾਲੇ ਸਾਰੇ ਲੰਗਰ ਛਕ ਕੇ ਜਾਂਦੇ ਨੇ, ਇਹ ਕਿੱਦਾਂ ਤੁਹਾਡੇ ਮਨ 'ਚ ਆਇਆ?
ਕਿਉਂਕਿ ਬਾਈ ਜੀ ਸਾਨੂੰ ਕਿਸੇ ਨਾਲ ਉਹ ਨਹੀਂ, ਅਸੀਂ ਸਭ ਨੂੰ ਇੱਕ ਅੱਖ ਨਾਲ ਦੇਖਦੇ ਹਾਂ ਜੀ। ਜੋ ਕਿਸਾਨ ਦੁਨੀਆ ਦਾ ਅੰਨਦਾਤਾ ਹੈ ਜੀ, ਇਹ ਕਿਸੇ ਨਾਲ ਕੋਈ ਭੇਦਭਾਵ ਨਹੀਂ ਕਰਦਾ। ਜਿਵੇਂ ਕਿ ਮਜ਼ਦੂਰ ਜਾਂ ਕਿਸਾਨ ਹੋ ਗਏ, ਕਿਸੇ ਵੀ ਵਰਗ ਦਾ ਬੰਦਾ ਹੋ ਗਿਆ ਜੀ, ਸਭ ਆਪਣੀ ਕਿਰਤ ਕਮਾਈ ਕਰਦੇ ਨੇ। ਜਿਵੇਂ ਕਿ ਬਾਈ ਜੀ ਮੀਤ ਪ੍ਰਧਾਨ ਨੇ ਦੱਸਿਆ ਵੀ ਅਸੀਂ ਸਭ ਦੀ ਸੇਵਾ ਕਰ ਰਹੇ ਹਾਂ। ਜਿੰਨੇ ਵੀ ਯੋਧੇ ਸਾਡੇ ਖਨੌਰੀ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਤੰਦਰੁਸਤੀ ਲਈ ਜਾਂ ਉਹਨਾਂ ਦੇ ਦਰਸ਼ਨ ਕਰਨ ਲਈ ਜਾ ਰਹੇ ਨੇ, ਹਰ ਇੱਕ ਸੰਗਤ ਨੂੰ ਇਸ ਤੇ ਲੰਗਰ ਛਕਾਇਆ ਜਾ ਰਿਹਾ ਹੈ ਤੇ ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ ਦੇ ਵੱਲੋਂ ਇਹ ਉਪਰਾਲਾ ਜਿਹੜਾ ਕੀਤਾ ਗਿਆ ਜੀ।
ਜੀ ਵੀਰ ਜੀ, ਅੱਗੇ ਕਿੰਨਾ ਕੁ ਟਾਈਮ ਇਹ ਤੁਸੀਂ ਸੋਚ ਰਹੇ ਹੋ ਬਈ ਕਰੇਂਗੇ ਉਹ, ਕਿਉਂਕਿ ਕੋਈ ਪਤਾ ਨਹੀਂ ਕਿੰਨਾ ਟਾਈਮ ਇਹ ਅੰਦੋਲਨ ਚੱਲੇ?
ਬਾਈ ਜੀ, ਬਾਬੇ ਨਾਨਕ ਜੀ ਦੀ ਕਿਰਪਾ ਨਾਲ ਕੋਈ ਪਤਾ ਨਹੀਂ ਬਾਈ, ਜਿੰਨਾ ਚਿਰ ਸੰਘਰਸ਼ ਚੱਲੇ ਓਨਾ ਚਿਰ ਚਲਾਈ ਰੱਖੀਏ।
ਜਿੰਨਾ ਚਿਰ ਮਾਲਕ ਦੀ ਕਿਰਪਾ ਰਹੂ ਓਨਾ ਚਿਰ ਚੱਲਦੀ ਰਹੂ ਬਾਈ ਜੀ।
ਕੰਪਨੀ ਨਹੀਂ ਕਹਿ ਰਹੀ ਕਿ ਤੁਸੀਂ ਟੋਲ ਫ੍ਰੀ ਕੀਤਾ, ਇਹ ਘਾਟੇ 'ਚ ਜਾ ਰਹੀਆਂ?
ਨਹੀਂ ਨਹੀਂ ਨਹੀਂ, ਕੰਪਨੀ ਵੀ ਸਾਡਾ ਪੂਰਾ ਸਮਰਥਨ ਕਰ ਰਹੀ ਜੀ, ਕੋਈ ਗੱਲ ਨਹੀਂ। ਕੰਪਨੀ ਵੀ ਆਪਣਾ ਭਾਈਚਾਰਾ ਹੈ, ਇਹਨਾਂ ਨਾਲ ਵਧੀਆ ਆਪਣਾ ਬਹੁਤ ਵਧੀਆ ਮੈਨੇਜਮੈਂਟ ਨਾਲ ਰਿਲੇਸ਼ਨ ਹੈ। ਉਹ ਕਹਿੰਦੇ ਕੋਈ ਗੱਲ ਨਹੀਂ, ਜਦੋਂ ਆਪਣੇ ਸੰਘਰਸ਼ ਯੋਧੇ ਆਪਣੇ ਉੱਥੇ ਬੈਠੇ ਨੇ, ਆਪਣੀ ਜ਼ਿੰਦਗੀ ਦਾਅ ਤੇ ਲਾ ਬੈਠੇ ਨੇ, ਤਾਂ ਆਪਾਂ ਇੰਨਾ ਕੁ ਸਹਿਯੋਗ ਪਾ ਸਕਦੇ ਹਾਂ।
ਜੀ ਜੀ।
ਹਾਂਜੀ ਹਾਂ।
ਬਹੁਤ ਸਾਰੇ ਲੋਕ ਵੀਰੇ ਟੋਲਾਂ ਤੇ ਦੇਖਦੇ ਆ, ਅਕਸਰ ਬਹਿਸ ਹੁੰਦੀ ਆ, ਟੋਲ ਵਾਲੇ ਵੀਰਾਂ ਨਾਲ ਖੈਬੜ ਜਾਂਦੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਹਰ ਕੋਈ ਸੋਚਦਾ ਏ ਕਿ ਇਹ ਤਾਂ ਲੁੱਟਣ ਦੇ ਲਈ ਬੈਠੇ ਨੇ, ਪਰ ਉਹ ਇਹ ਚੀਜ਼ਾਂ ਨਹੀਂ ਨਾ ਦੇਖਦੇ ਵੀ ਇਦਾਂ ਦੇ ਉਪਰਾਲੇ ਵੀ ਇਹ ਟੋਲ ਪਲਾਜ਼ੇ ਵਾਲੇ ਕਰ ਰਹੇ ਨੇ।
ਹਾਂਜੀ ਬਾਈ ਜੀ, ਪਹਿਲਾਂ ਚਲੋ ਤੁਹਾਨੂੰ ਦੱਸਿਆ ਸੀ ਬਾਹਰਲੀ ਸਟੇਟਾਂ ਦੇ ਬੰਦੇ ਹੁੰਦੇ ਸੀ, ਉਦੋਂ ਰੌਲਾ ਰੱਪਾ ਹੁੰਦਾ ਰਹਿੰਦਾ ਸੀਗਾ, ਪਰ ਜਦੋਂ ਦੇ ਆਪਣੇ ਪੰਜਾਬੀ ਮੁੰਡੇ ਹੋ ਗਏ, ਉਹਨਾਂ ਦਾ ਸਾਰਿਆਂ ਨਾਲ ਆਪਸੀ ਭਾਈਚਾਰਾ ਹੈ, ਸਭ ਨੂੰ ਵਧੀਆ ਰਿਲੇਸ਼ਨ ਹੈ, ਹੁਣ ਸਾਰੇ ਪਿਆਰ ਨਾਲ ਲੰਘਦੇ ਨੇ। ਹੁਣ ਬਾਕੀ ਸਾਰਿਆਂ ਨੂੰ ਪਤਾ ਲੱਗੇ ਗਿਆ ਵੀ ਜਦੋਂ ਵੀ ਕੋਈ ਆਫਤ ਪੈਂਦੀ ਹੈ, ਆਪਦੇ ਭਾਈ ਨਾਲ ਭਾਈ ਮੋਢਾ ਲਾ ਕੇ ਖੜਦਾ ਜ਼ਰੂਰ ਹੈ।
ਜੀ।
ਸਾਡਾ ਲੰਗਰ ਵੀ ਬਾਕੀ ਸਾਰੇ ਪੰਜਾਬ 'ਚ ਵੀ ਚੱਲ ਰਹੇ ਨੇ, ਸਾਰੇ ਪੰਜਾਬ ਨੂੰ ਪਤਾ ਲੱਗ ਗਿਆ ਵੀ ਟੋਲ ਪਲਾਜ਼ੇ ਵਾਲੇ ਜਿਹੜੇ ਯੂਨੀਅਨ ਹੈ ਉਹਨਾਂ ਦੇ ਮੁੰਡੇ ਨੇ, ਉਹ ਆਪਣੇ ਧੀ ਪੁੱਤਰ ਨੇ, ਕੋਈ ਬਾਹਰੋਂ ਨਹੀਂ ਹੈਗੇ ਇਹ।
ਤੁਸੀਂ ਕਿਹਾ ਕਿ ਭਾਈ ਨਾਲ ਭਾਈ ਮੋਢਾ ਲਾ ਕੇ ਖੜਦਾ ਜਦੋਂ ਆਫਤ ਪੈਂਦੀ ਆ।
ਹਾਂਜੀ ਹਾਂ।
ਬਾਈ ਜੀ, ਹੋਰ ਵੀ ਕਿਸਾਨ ਜਥੇਬੰਦੀਆਂ ਨੇ, ਉਹ ਵੀ ਸਾਡੇ ਭਾਈ ਨੇ, ਪਰ ਉਹ ਹਾਲੇ ਤੱਕ ਉੱਠ ਕੇ ਨਹੀਂ ਆਏ, ਉਹਨਾਂ ਨੂੰ ਕੀ ਕਹੇਂਗੇ? ਤੁਹਾਡੀ ਗੱਲ ਬਹੁਤ ਵਧੀਆ ਲੱਗੀ ਜੀ।
ਮੈਂ ਦੱਸਦਾ ਵੀਰੇ, ਤੇ ਜੋ ਅਸੀਂ ਪਿੰਡ ਜਾਂਦੇ ਹੈਗੇ ਨਾ, ਥੜਿਆਂ ਤੇ ਲੋਕ ਸਵਾਦ ਲੈਂਦੇ ਨੇ ਬਈ ਕਿੰਨਾ ਇਕੱਠ ਹੈ ਉੱਥੇ, 20-20 ਕਿੱਲਿਆਂ ਵਾਲੇ ਬਈ ਯਾਰ। ਮੈਨੂੰ ਪੁੱਛਦੇ ਨੇ ਉਹ, ਮੇਰੇ ਕੋਲ 2.5 ਕਿੱਲੇ ਜ਼ਮੀਨ ਦੇ ਨੇ, ਮੈਂ ਉਰੇ ਸੰਘਰਸ਼ ਲੜ ਰਿਹਾ ਹਨਾ, ਪਰ 15-15 20-20 ਕਿੱਲਿਆਂ ਵਾਲੇ ਯਾਰ ਘਰੇ ਬੈਠੇ ਨੇ, ਸਾਤੋਂ ਥੜਿਆਂ ਦੇ ਲੈ ਕੇ ਉਹ ਸਵਾਦ ਲੈਂਦੇ ਨੇ ਯਾਰ। ਉੱਥੇ ਕਿਵੇਂ ਸੰਘਰਸ਼ ਹੈ ਯਾਰ, ਜੁੜੇ ਨਹੀਂ ਰਹੇ ਬਈ ਲੋਕ, ਉੱਠੇ ਨਹੀਂ ਰਹੇ ਯਾਰ ਬਈ, ਪਤਾ ਨਹੀਂ ਕੀ ਗੱਲ ਹੈ। ਸਾਡੇ ਪਿੰਡ ਦੀ ਗੱਲ ਮੈਂ ਦੱਸਦਾ ਯਾਰ ਬਈ, ਪਤਾ ਨਹੀਂ ਕੀ ਗੱਲ ਹੈ ਯਾਰ, 15-15 ਕਿੱਲੇ ਵਾਲੇ ਸਾਤੋਂ ਘਰੇ ਜਾ ਕੇ ਸਵਾਦ ਲੈਂਦੇ ਨੇ ਬਾਈ।
ਖੂਨ ਚਿੱਟਾ ਹੋ ਗਿਆ ਬਾਈ, ਕੀ ਗੱਲ ਹੋ ਗਈ?
ਸੰਘਰਸ਼ 'ਚ ਕਿੰਨਾ ਇਕੱਠ ਹੈ ਯਾਰ, ਤੁਰ ਤੁਰ ਨਹੀਂ ਰਹੇ ਯਾਰ ਲੋਕ, ਪਤਾ ਨਹੀਂ ਕੀ ਚੱਕਰ ਹੈ ਯਾਰ। ਅਸੀਂ 2-2 2.5-2.5 ਕਿੱਲੇ ਵਾਲੇ ਯਾਰ ਅਸੀਂ ਖੜ ਰਹੇ ਹਾਂ ਕਟਾ ਕੇ ਵੀ ਤੁਹਾਡੇ ਨਾਲ ਖੜੇ ਹਾਂ ਯਾਰ, 15-15 ਕਿੱਲੇ ਵਾਲੇ ਬਾਈ ਸਵਾਦ ਲੈਂਦੇ ਨੇ ਸਾਤੋਂ ਘਰੇ ਵੀ ਯਾਰ ਉਹ ਸੰਘਰਸ਼ ਕਿੰਨਾ ਹੈ।
ਹਰ ਇੱਕ ਪਿੰਡ 'ਚ ਇਹੀ ਹਾਲ ਆ ਬਾਈ।
ਇਹੀ ਹਾਲ ਹੈ ਬਾਈ ਮੇਰੇ ਪਿੰਡ ਦੀ ਮੈਂ ਦੱਸਦਾ ਯਾਰ, ਮੇਰੇ ਤੋਂ ਪਿੰਡ ਜਾ ਕੇ ਥੜੇ ਤੋਂ ਸਵਾਦ ਲੈਂਦੇ ਨੇ ਬਾਈ, ਕਿੰਨਾ ਇਕੱਠ ਹੈ ਉੱਥੇ ਯਾਰ, 20-20 ਕਿੱਲਿਆਂ ਦੀ ਯਾਰ ਜ਼ਮੀਨ ਮਰੀ ਪਈ ਹੈ ਲੋਕਾਂ ਦੀ ਯਾਰ ਬਾਈ, ਪਤਾ ਨਹੀਂ ਕੀ ਗੱਲ ਹੈ ਯਾਰ, ਉਹ ਆ ਨਹੀਂ ਰਹੇ ਹੈਗੇ, ਪਤਾ ਨਹੀਂ ਕੀ ਡਰ ਰਹੇ ਨੇ ਉਹ ਯਾਰ ਘਰੋਂ ਨਿਕਲਣ ਤੋਂ ਬਾਹਰ। ਅਸੀਂ ਵੀ ਤਾਂ ਯਾਰ ਖੜੀਆਂ ਬਾਈ, ਸਾਡੇ ਤੇ ਕਿਹੜਾ ਸਾਡੇ ਕੋਲ ਗੋਲਾ ਮਾਰਤਾ ਆ ਕੇ ਸੰਘਰਸ਼ ਲਓ ਤੁਸੀਂ ਹਨਾ, ਵੀ ਦੇਖੋ ਵੀ ਕੀ ਹਿਸਾਬ ਕਿਤਾਬ ਹੈ।
ਬਾਈ, ਪਹਿਲਾ ਸਮਾਂ ਸੀਗਾ ਜਦੋਂ ਕੋਈ ਆਫਤ ਆਉਂਦੀ ਸੀਗੀ, ਜੇ ਆਪਾਂ ਆਪਣੀਆਂ ਮਿਸਲਾਂ ਦੀ ਗੱਲ ਕਰੀਏ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ, ਉਦੋਂ ਮਿਸਲਾਂ ਦੇ ਵਖਰੇਵੇਂ ਸੀਗੇ, ਵੱਖ-ਵੱਖ ਸੀਗੀਆਂ ਮਿਸਲਾਂ, ਪਰ ਜਦੋਂ ਕੋਈ ਇਦਾਂ ਦਾ ਵਕਤ ਪੈਂਦਾ ਸੀਗਾ ਤਾਂ ਇੱਕ ਹੋ ਜਾਂਦੇ ਸੀਗੇ।
ਇੱਕ ਉਹੀ ਤਾਂ ਗੱਲ ਹੈ ਵੀਰੇ ਯਾਰ, ਬਈ ਉੱਠੇ ਕਦੋਂ ਨਹੀਂ ਰਹੇ ਹੈਗੇ, ਪਤਾ ਨਹੀਂ ਕੋਈ ਪ੍ਰੈਸ਼ਰ ਹੈ ਕਿਸੇ ਚੀਜ਼ ਦਾ, ਪਤਾ ਨਹੀਂ ਕੀ ਕਰਨਾ ਵੀਰੇ, ਉੱਠੇ ਨਹੀਂ ਰਹੇ ਹੈਗੇ ਯਾਰ।
ਅੱਜ ਕਿਉਂ ਨਹੀਂ ਸੇਧ ਲੈਂਦੇ? ਕਿਸ ਤਰ੍ਹਾਂ ਦੇਖਦੇ ਹੋ ਜੀ ਇਹ ਚੀਜ਼ ਨੂੰ?
ਬਾਈ ਜੀ, ਮੈਂ ਤਾਂ ਇੱਕ ਗੱਲ ਕਹਿਣਾ ਵੀ ਚਲੋ ਤੁਹਾਡੇ ਵਖਰੇਵੇਂ ਵੱਖ-ਵੱਖ ਹੋ ਸਕਦੇ ਨੇ, ਪਰ ਆਪਣੀ ਅੱਜ ਫਸਲਾਂ ਦੇ ਨਸਲਾਂ ਨੂੰ ਬਚਾਉਣ ਦੀ ਲੜਾਈ ਹੈ, ਅੱਜ ਆਪਾਂ ਨੂੰ ਇੱਕ ਹੋਣ ਦੀ ਜ਼ਰੂਰਤ ਹੈ, ਕਿਉਂਕਿ ਕਦੋਂ ਵੀ ਕਦੇ ਸੰਘਰਸ਼ ਹੁੰਦੇ ਨੇ ਹਨਾ ਜਾਂ ਲੜਾਈਆਂ ਹੁੰਦੀਆਂ ਨੇ, ਉਦੋਂ ਸੱਦੇ ਨਹੀਂ ਦਿੱਤੇ ਜਾਂਦੇ। ਕੋਈ ਵੀ ਸੱਦੇ ਤੇ ਵੇਟ ਨਾ ਕਰੋ। ਆਪਾਂ ਨੇ ਪੰਜਾਬ ਬਚਾਉਣਾ ਜਾਂ ਆਉਣ ਵਾਲੀਆਂ ਫਸਲਾਂ ਦੇ ਨਸਲਾਂ ਬਚਾਉਣੀਆਂ ਨੇ, ਤਾਂ ਆਪਾਂ ਨੂੰ ਇਕਜੁੱਟ ਹੋ ਕੇ ਅੱਜ ਇਸ ਸੰਘਰਸ਼ 'ਚ ਸਹਿਯੋਗ ਦੇਣਾ ਪਊਗਾ, ਡੰਡੇ ਝੰਡਾ ਪਾ ਕੇ ਘਰਾਂ ਚੋਂ ਬਾਹਰ ਆਉਣਾ ਪਊਗਾ ਆਪਾਂ ਨੂੰ।
ਜੀ
ਕੱਲ੍ਹ ਡੱਲੇਵਾਲ ਸਾਹਿਬ ਜੀ ਨਾਲ ਵੀ ਅਸੀਂ ਮਿਲ ਕੇ ਆਏ ਸੀਗੇ, ਵਿਚਾਰ ਚਰਚਾ ਹੋਈ, ਤੇ ਉਹ ਵੀ ਪੂਰੀ ਚੜ੍ਹਦੀ ਕਲਾ ਵਿੱਚ ਨੇ ਤੇ ਉਹਨਾਂ ਨੂੰ ਵੀ ਅਸੀਂ ਸਹਿਯੋਗ ਦਿੱਤਾ ਤੇ ਉਹਨਾਂ ਨੂੰ ਦੱਸਿਆ ਵੀ ਅਸੀਂ ਤੁਹਾਡੇ ਪੂਰੇ ਪੰਜਾਬ 'ਚ ਪੂਰਾ ਸਮਰਥਨ ਕਰ ਰਹੇ ਹਾਂ, ਕਿਸੇ ਗੱਲ ਦੀ ਕਮੀ ਨਹੀਂ, ਪੂਰੇ ਚੜ੍ਹਦੀ ਕਲਾ 'ਚ ਨੇ। ਉਹ ਵੀ ਉਹਨਾਂ ਨੇ ਬਹੁਤ ਬਹੁਤ ਧੰਨਵਾਦ ਕੀਤਾ ਵੀ ਤੁਸੀਂ ਟੋਲ ਪਲਾਜ਼ੇ ਵਾਲੇ ਮੁੰਡੇ ਸਾਡਾ ਸਾਥ ਦੇ ਰਹੇ ਹੋ। ਮੈਂ ਨਹੀਂ ਬਾਪੂ ਜੀ, ਸਾਡਾ ਫਰਜ਼ ਬਣਦਾ ਹੈ, ਤੁਸੀਂ ਸਾਡੇ ਲਈ ਐਡੀ ਕੁਰਬਾਨੀ ਕਰ ਰਹੇ ਹੋ ਤਾਂ ਸਾਡਾ ਫਰਜ਼ ਬਣਦਾ, ਹਰ ਇੱਕ ਪੰਜਾਬੀ ਦਾ ਫਰਜ਼ ਬਣਦਾ ਹੈ, ਜੋ 3 ਕਰੋੜ ਆਪਣੇ ਪੰਜਾਬੀ ਨੇ, ਸਭ ਦਾ ਫਰਜ਼ ਬਣਦਾ ਵੀ ਤੁਹਾਡੇ ਨਾਲ ਸਹਿਯੋਗ ਦੇਣਾ।
ਜੀ।
ਹਾਂਜੀ।
ਤੇ ਵੀਰ ਜੀ, ਰਾਤ ਦੀਆਂ 2 ਦਿਨਾਂ ਤੋਂ ਕਾਫੀ ਵੀਡੀਓ ਵਾਇਰਲ ਹੋ ਰਹੀਆਂ ਨੇ, ਪ੍ਰਸ਼ਾਸਨ ਆ ਗਿਆ, ਐਂਬੂਲੈਂਸ ਖੜੀਆਂ ਨੇ ਮਗਰ ਤੇ
ਵੀਰੇ, ਉਹ ਪ੍ਰੈਸ਼ਰ ਪਾ ਰਹੇ ਨੇ ਬਈ ਇੱਕ ਤਰ੍ਹਾਂ ਦਾ ਵੀ ਡਰਾ ਲਈ ਇਹਨਾਂ ਨੂੰ ਵੀ ਲੋਕ ਉੱਠਣ ਨਾ ਪਿੰਡਾਂ ਚੋਂ, ਕਰ ਕੁਛ ਨਹੀਂ ਸਕਦੇ ਹੈਗੇ ਉਹ, ਬਸ ਇੱਕ ਪ੍ਰੈਸ਼ਰ ਹੈ ਉਹਨਾਂ ਦਾ ਬਸ। ਕਰ ਐਂਬੂਲੈਂਸਾਂ ਖੜਾਤੀਆਂ, ਕਿਤੇ ਪਾਣੀ ਵਾਲੀਆਂ ਮਸ਼ੀਨਾਂ ਖੜਾਤੀਆਂ, ਪਰ ਹੈ ਕੁਛ ਨਹੀਂ ਹੈਗਾ, ਬਈ ਇੱਕ ਡਰਾਬਾ ਹੈ ਵੀ ਲੋਕ ਉੱਠਣ ਨਾ, ਬਸ ਆਹ ਚੱਕਰ ਹੈ।
ਤੇ ਇੱਥੇ ਆਈਆਂ ਨੇ ਕੋਈ ਪੈਰਾਮਿਲਟਰੀ ਫੋਰਸ ਜਾਂ ਫੋਰਸਾਂ ਕੋਈ ਤੁਸੀਂ ਦੇਖਿਆ ਹੋਣਾ?
ਨਹੀਂ ਨਹੀਂ ਨਹੀਂ, ਫੋਰਸ ਹਜੇ ਕੋਈ ਨਹੀਂ ਆਈ ਹਜੇ। ਵੈਸੇ ਗੱਡੀਆਂ ਮਿਲਣ ਜਾਂਦੀਆਂ ਨੇ, ਚਲੋ ਮੀਟਿੰਗ ਕਰ ਲਈ ਜਾਂਦੀਆਂ ਨੇ, ਵੈਸੇ ਉੱਦਾਂ ਦਾ ਕੋਈ ਮਾਹੌਲ ਨਹੀਂ ਹੈਗਾ ਜਿੱਦਾਂ ਦਾ ਨਿਊਜ਼ ਪੇਪਰਾਂ 'ਚ ਜਾਂ ਟੀਵੀ 'ਚ ਦਿਖਾਇਆ ਜਾ ਰਿਹਾ, ਕੋਈ ਉੱਦਾਂ ਦਾ ਮਾਹੌਲ ਨਹੀਂ ਹੈਗਾ ਫਿਲਹਾਲ।
ਜੀ ਜੀ, ਧੰਨਵਾਦ ਜੀ, ਬਹੁਤ ਵੱਡਾ ਉਪਰਾਲਾ ਕਰ ਰਹੇ ਹੋ ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ।
ਹਾਂਜੀ ਹਾਂਜੀ।
ਸੋ ਇਹ ਸਨ ਵੀਰ ਟੋਲ ਪਲਾਜ਼ਾ ਯੂਨੀਅਨ ਦੇ ਵਰਕਰ ਨੇ ਜਿਹੜੇ ਉਹਨਾਂ ਵੱਲੋਂ ਲੰਗਰ ਵੀ ਲਗਾਇਆ ਗਿਆ ਹੈ ਤੇ ਟੋਲ ਪਲਾਜ਼ੇ ਵੀ ਫ੍ਰੀ ਕੀਤੇ ਗਏ ਨੇ। ਇਹ ਵੀਰ ਕਹਿ ਰਹੇ ਨੇ ਕਿ ਜਿੰਨਾ ਟਾਈਮ ਸੰਘਰਸ਼ ਚੱਲੂਗਾ, ਬਾਬੇ ਨਾਨਕ ਦਾ ਲੰਗਰ ਆ, ਜੇ ਕਿਰਪਾ ਕਰੂਗਾ ਤਾਂ ਇਸੇ ਤਰ੍ਹਾਂ ਇਹ ਚੱਲਦਾ ਰਹੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ।